ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ HARJOT.
ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖਾ ਕਲੇਰ।
ਤੇ ਨਾਲ ਸਾਡੇ
ਮੈਂ ਗੋਪੀ ਕਲੇਰ।
ਹੈਂ, ਇਹ ਮੁੰਡਾ ਬਾਹਰ ਤੇ ਆਇਆ ਅੱਜ, ਇਟਲੀ ਤੋਂ ਆਇਆ।
ਨੰਬਰ 1। ਹਾਂਜੀ, ਅੱਜ ਅਸੀਂ ਆਏ ਆ ਗੱਡੀ ਧਵਾਉਣ, ਥੋੜੇ ਕੱਪੜੇ ਕੁੱਪੜੇ ਲੈਣੇ ਆ। ਉਹ ਬਾਈ ਲੱਗਿਆ ਉਹ ਪੂਰੇ ਜੋਰਾਂ ਸ਼ੋਰਾਂ ਤੇ। ਉਹ 5 ਮਿੰਟਾਂ ਤੱਕ ਫੇਰ ਲਵੇੜ ਦੇਣੀ।
ਗਾਰੇ ਚ।
ਆ ਮੈਨੂੰ ਗੱਡੀ ਧਵਾਉਣੇ ਵਾਲੇ ਦਾ ਪਤਾ ਆ ਬੰਦੇ ਨੇ ਦੱਸਿਆ ਤਾ, ਤੂੰ ਹੀ ਦੱਸਿਆ ਤਾ ਨਾ। ਆਪਾਂ ਨੇ ਇੱਕ ਸਮਾਨ ਕਿਹੜਾ ਕਿਹੜਾ ਲੈਣਾ। ਇਹੋ ਜਿਹਾ ਬੰਦੇ ਦਿਮਾਗ 'ਚ ਇੱਕ ਵਾਰ ਚੀਜ਼ ਪਾ ਦੇਵੇ ਨਾ, ਇਹਦੇ ਯਾਦ ਰੱਖਦਾ ਇਹ।
ਕਾਪੀ ਪਰ ਲਿਖਣ ਦੀ ਲੋੜ ਨਹੀਂ।
ਕਿਹੜਾ ਕਿਹੜਾ ਸਮਾਨ ਯਾਦ ਕਰਾਇਆ ਵਾ?
ਦੱਸ ਵੀ ਗੋਪੀ।
ਲੀਡ।
ਹਾਂ।
ਹਾਂ।
ਇੱਕ ਬਾਲਾਂ ਉਹ।
ਹਾਂ।
ਇੱਕ ਮੈਂ ਕਿਹਾ ਤਾਂ ਕੰਮ।
ਇੱਕ ਦਵਾਈ।
ਹਾਂ।
ਇੱਕ ਹੋਰ ਸੀ।
ਬਸ।
ਇੱਕ ਨਹੀਂ ਰਹਿ ਗਿਆ।
ਜਿਹੜੇ ਮੇਨ ਕੰਮ ਤੇ ਰਹੇਗੇ।
ਕੱਪੜੇ ਯਾਰ।
ਹਾਂ, ਕੱਪੜੇ।
ਹਾਂ।
ਕੁੜਤੇ ਪਜਾਮੇ।
ਹਾਂ।
ਆਹ ਬੰਦੇ ਨੂੰ ਸਾਰੇ ਮੋਰਿੰਡੇ ਦਾ ਪਤਾ, ਕੱਲੇ ਕੱਲੇ ਦੁਕਾਨ ਦਾ। ਇਹ ਸਪੈਸ਼ਲ ਲੈ ਕੇ ਆਇਆ ਇਹਨੂੰ ਮੈਂ।
ਇਹ ਲੈ ਕੇ ਜਾਊਗਾ।
ਤੇ ਨਾਲ ਹੋਰ ਤੋਂ ਦੋ ਸ਼ਬਦ ਕੁਝ ਕਹਿਣਾ ਹੋਵੇ ਜੀ।
ਬਸ ਜੀ।
ਬਾਕੀ ਤੁਹਾਨੂੰ ਦਿਖਾਉਨੇ ਆ ਅੱਗੇ। ਹਾਂਜੀ, ਹੁਣ ਅਸੀਂ ਕੁੜਤੇ ਪਜਾਮੇ ਦਾ
ਕੁੜਤੇ ਪਜਾਮੇ ਡਨ ਹੋ ਗਏ ਮੁੰਡੇ ਦੇ।
ਡਨ ਹੋ ਗਏ, ਹੁਣ ਸਿਉਣੇ ਦੇ ਤੇ।
ਹੁਣ ਬਲੇਜ਼ਰ ਬਲੇਜ਼ਰ ਲੈਣ ਜਾ ਰਹੇ ਹਾਂ ਹੁਣ।
ਹੁਣ ਬਲੇਜ਼ਰ ਚੈੱਕ ਕਰਦੇ ਆ, ਕੋਈ ਹੋਰ ਚੀਜ਼ ਦੇਖਦੇ ਆ, ਕੱਪੜੇ ਫੈਲ ਪੇ ਫੂਲ ਪੇ।
ਮੋਰਿੰਡੇ ਦੇ ਬਾਜ਼ਾਰ ਚ ਘੁੰਮ ਰਹੇ ਹਾਂ।
ਉੱਥੇ ਜਾ ਕੇ ਦਿਖਾਉਨੇ ਆ। ਮੇਰਾ ਕੋਚ ਸਾਹਿਬ ਹੈ ਇਹ।
ਹਾਂ।
ਇਹ ਦੁਕਾਨਾਂ ਦੱਸਣ ਵਾਲਾ, ਇਹ ਕੈਸ਼ੀਅਰ ਹੈ।
ਇਹ ਕੈਸ਼ੀਅਰ, ਇਹ ਦੁਕਾਨਾਂ ਦੱਸਣ ਵਾਲਾ ਗੋਪੀ ਕਲੇਰ।
ਇਹ ਦੁਕਾਨਾਂ ਦੱਸਣ ਵਾਲਾ ਜੀ। ਦੱਸ ਦੇ, ਜਕਾਰਾ ਛੱਡ ਦੇ।
ਦੱਸ ਬਈ, ਜਗਾਰਾ ਛੱਡ ਦੇ।
ਸ਼੍ਰੋਮਣੀ ਅਕਾਲੀ ਦਲ।
ਮੰਨ।
ਇਹ ਜੀ ਇੱਕ ਅਕਾਲੀ ਨਹੀਂ ਹੈਗਾ ਜੀ, ਇਹ ਝਾੜੂ ਵਾਲਾ, ਤਾਂ ਕਰਕੇ ਉਹਦੇ ਜਕਾਰਾ ਨਹੀਂ ਛੱਡਦਾ ਹੈਗਾ ਇਹ।
ਕਹਿੰਦਾ ਨਹੀਂ, ਗੁੱਸਾ ਕਰ ਗਿਆ ਅਕਾਲੀ ਦਲ ਕਹੇ ਤੇ।
ਬਲੇਜ਼ਰ ਲਏ ਆ।
ਲੇਜ਼ਰ ਲੈ ਲਿਆ, ਸੈਂਟ ਸਾਂਭਿਆ ਵਾ?
ਹਾਂ, ਕਿੱਥੇ ਆ ਥੋੜਾ ਲੈ ਤਾਂ ਨਹੀਂ ਗਿਆ ਕੋਈ?
ਸਾਂਭਿਆ ਵਾ? ਕਿੱਥੇ ਆ? ਲੈ ਤਾਂ ਨਹੀਂ ਗਿਆ ਕੋਈ? ਖੋਲ ਨਹੀਂ ਸਾਲਾ। ਹੁਣ ਨਹੀਂ ਬੋਲਦਾ, ਉੱਪਰ ਬਥੇਰਾ ਬੋਲੇ ਸਾਲਾ ਹਰਾਮੀ, ਬਾਹਰ ਆ ਕੇ ਨਹੀਂ ਬੋਲਦਾ ਵਲੌਗ 'ਚ, ਕੈਮਰੇ ਮੂਹਰੇ ਨਹੀਂ ਬੋਲਦਾ।
ਇਹ ਸ਼ਰਮ ਦਾ, ਕੈਮਰੇ ਮੂਹਰੇ ਸ਼ਰਮ ਦਾ ਹੀ ਮੁੰਡਾ ਥੋੜਾ, ਉਦਾਂ ਦਾ ਬਹੁਤ ਓਪਨ ਮਾਈਂਡ ਬੰਦਾ ਹੈ, ਕਾਰਤੂਸ ਹੈ ਜੀ ਇਹ।
ਬੋਲ ਯਾਰ ਕੁਛ, ਆਪਣੇ ਮਨ ਦੀ ਆਵਾਜ਼ ਕੱਢ ਕੋਈ।
ਮੈਂ ਨਹੀਂ ਕੱਢਣੀ।
ਸ਼੍ਰੋਮਣੀ ਅਕਾਲੀ ਦਲ ਕਹਦੇ ਇੱਕ ਵਾਰ।
ਸ਼੍ਰੋਮਣੀ ਅਕਾਲੀ ਦਲ, ਹਾਂ, ਝਾੜੂ, ਕਾਂਗਰਸ।
ਨਹੀਂ। ਨਹੀਂ, ਕੁਛ ਨਹੀਂ ਬੋਲਣਾ।
ਬੋਲ ਯਾਰ।
ਤੂੰ ਹੈਗਾ ਕਿਹੜਾ, ਝਾੜੂ ਵਾਲਾ ਕਿ ਦੂਜਾ ਅਕਾਲੀ ਆ?
ਵੋਟ ਕਿਹਨੂੰ ਪਾਈ ਤੀ ਐਤਕੀ?
ਮੈਨੂੰ ਪਤਾ ਹੀ ਨਹੀਂ।
ਵੋਟ ਤਾਂ ਨਹੀਂ ਪਾਈ।
ਇਹਦੀ ਵੋਟ ਨਹੀਂ ਜੀ ਬਣੀ ਹੈਗੀ ਹਜੇ।
ਵੋਟ ਨਹੀਂ ਬਣੀ ਹਜੇ, ਨਿਆਣਾ ਹਜੇ।
ਕਿਤੇ ਸਾਲੇ ਪਰਨਾ ਥੋੜੀ ਨਾ। ਉਹ ਨਹੀਂ ਕੱਢਦੇ ਤੂੰ ਫਿਰ ਕਿ ਤੂੰ ਚੱਲਣੇ ਨੂੰ ਫੇਰ ਨਹੀਂ ਪੱਪ ਕੱਢੂਗਾ।
ਹਾਂ, ਸਹੀ ਆ।
ਗੋਪੀ ਦੇ ਸਲਾਹ ਕੋਈ।
ਯੂਰਪ ਦਾ 42। ਹਾਂ, ਸਹੀ ਆ, 42 ਆਉਂਦਾ ਲੱਗਦਾ ਫਿਰ।
ਸਹੀ ਹੈ ਗੋਪੀ, 101 ਨੰਬਰ ਦਾ
ਆਹੀ ਸਾਈਜ਼ ਆ ਇਹਦਾ, ਪਾ ਕੇ ਦੇਖ ਲਈਏ ਫਿਰ।
ਵੋਟਾਂ ਦਾ ਨੰਬਰ ਕਹਿੰਦੇ ਕਿੰਨਾ ਹੈ? ਕਹਿੰਦਾ 101।
ਬੋਲਣਾ ਹੀ ਨਹੀਂ।
ਆਹ ਮੂੰਹ 'ਚ ਪਾ ਲੈਣਾ।
ਮੂੰਹ ਤੇ
ਤੂੰ ਪਾ ਲਾ।
ਲੈ ਪਾਈ ਮੂੰਹ ਤੇ।
ਤੂੰ ਨਾ ਸਿੱਧਾ ਬੋਲੀ, ਤੂੰ ਪਾ ਲਾ।
ਹਾਂਜੀ, ਹੁਣ ਆਪਾਂ ਨੇ ਲੈ ਲਏ ਬੂਟ, ਲੈ ਲਏ ਆ।
ਸ਼ਾਪਿੰਗ ਚੱਲ ਰਹੀ ਹੈ।
ਸ਼ੋਪਿੰਗ ਚੱਲ ਰਹੀ ਆ, ਹਜੇ ਬਹੁਤ ਰਹਿੰਦੀ ਆ, ਥੋੜੀ ਜਿਹੀ ਹੋਈ ਆ। ਤੇ ਹੁਣ ਭੁੱਖ ਲੱਗੀ ਮੁੰਡੇ ਨੂੰ ਤੇ ਹੁਣ ਖਾਣ ਲੱਗੇ ਆ।
ਗੋਪੀ ਕਲੇਰ ਨੂੰ ਭੁੱਖ ਲੱਗੀ ਜੀ।
ਕੀ ਖਾਣਾ ਗੋਪੀ? ਹੈਂ, ਦੱਸ ਦੇ ਕੀ ਖਾਣਾ।
ਸਪਰਿੰਗ ਰੋਲ। ਦੱਸ ਯਾਰ, ਬੋਲ ਯਾਰ।
ਇਹ ਕੈਮਰੇ ਮੂਹਰੇ ਥੋੜਾ ਜਿਹਾ ਸ਼ਰਮ ਦਾ, ਦੱਸ ਦੇ ਕੀ ਖਾਣਾ।
ਸ਼ਰਮ ਬੱਲੇ ਅੰਨੀ ਸ਼ਰਮ।
ਸ਼ਰਮ ਗਿਆ, ਸਪਰਿੰਗ ਰੋਲ ਖਾਣ ਲੱਗੇ ਆ ਜੀ।
ਇਹ ਥੋੜਾ ਜਿਹਾ ਸ਼ਰਮੀਲਾ ਮੁੰਡਾ ਹੈ, ਬੋਲਦਾ ਘੱਟ ਹੈ। ਇਹ ਜਦ ਕੈਮਰਾ ਬੰਦ ਹੋਣਾ ਉਦੋਂ ਹੀ ਬੋਲਦਾ ਹੈ।
ਆਏ ਸੰਗ ਗਿਆ, ਫੇਰ ਬੋਲਣਾ ਇਹਨੇ।
ਐ ਸੁੱਕੇ, ਇਹਨੂੰ ਕਹ ਪੁੱਛੀ ਕਿ ਪਲੇਟ, ਇੱਕ ਪਲੇਟ ਨਾਲ ਛਾਤੀ ਲੱਤਾਂ ਹੈਗੀਆਂ ਨਾਲ, ਪੁੱਛੀ ਇਹਨੂੰ
ਹਾਂਜੀ। ਮੋਮੋ ਦੀ ਪਲੇਟ ਨਾਲ ਨਾਲ ਬਾਈ ਵਨ ਗੈਟ ਵਨ, ਛਾਤੀ ਦੀ ਲੱਤਾਂ ਪੁੱਛ ਲੈ ਯਾਰ।
ਉਹ ਕਾਸੇ ਦਾ ਨਹੀਂ।
ਕਿ ਇੱਕ ਪਲੇਟ ਨਾਲ ਇੱਕ ਚਪੇੜ, ਇੱਕ ਚਪੇੜ ਤਾਂ ਫ੍ਰੀ ਹੋਊਗੀ ਉਹ।
ਕੈਮਰੇ 'ਚ ਤਾਂ ਆ ਜਾ। ਹੈਗੀ ਆ ਪਲੇਟ ਨਾਲ ਯਾਰ ਫਰੀ ਇੱਕ।
ਸਾਲਿਆ ਮੈਂ ਆਪਣੀ ਵੀ ਤਾਂ ਫੋਟੋ ਲੈ ਰਿਹਾ, ਡਰਦਾ ਕਿਉਂ?
ਪੁੱਛੀ। ਹਾਂ, ਉਹ ਆ ਜਾ ਕੈਮਰੇ 'ਚ।
ਇਹ ਮੁੰਡਾ ਸ਼ਰਮ ਦਾ ਹੀ ਬਹੁਤ ਆ ਕੈਮਰੇ ਮੂਹਰੇ, ਹਜੇ ਪਰਦੇ ਦੇ ਪਿੱਛੇ ਹੈ, ਹੌਲੀ ਹੌਲੀ ਪਰਦੇ ਦੇ ਸਾਹਮਣੇ ਆਊਗਾ।
ਹੁਣ ਹੌਲੀ ਹੌਲੀ ਖੁੱਲੂਗਾ ਇਹ।
ਸ਼ਰਮੀਲਾ ਹੀ ਬਹੁਤ ਆ। ਲੈ ਇਹ ਨਖਰਾ ਦੇਖ ਤੂੰ ਇਹਦਾ।
ਉਹ ਸੰਗ ਗਿਆ ਹੋਰ ਇੱਧਰ ਮੁੰਡਾ।
ਅਕਾਲ।
ਟਾਈਮ ਘੱਟ ਹੋ ਜਾਣੀ ਜਦ ਨੂੰ। ਕੋਈ ਨਾ।
ਓਏ
ਲੈ ਵੀ ਗੁਰਦੁਆਰਾ ਸਾਹਿਬ ਚਾਹ ਦਾ ਲੰਗਰ, ਚਾਹ ਛਕ ਰਹੇ ਆ। ਉਹ ਗੁਰਦੁਆਰੇ 'ਚ ਵੀ ਸੰਗ ਰਿਹਾ ਬੰਦਾ ਪਰਲਾ। ਵਾਹਿਗੁਰੂ।
ਹਾਂਜੀ, ਹੁਣ ਅਸੀਂ ਮੱਥਾ ਟੇਕ ਲਿਆ ਗੁਰੂ ਘਰ, ਘਰ ਨੂੰ ਜਾਂਦੇ ਆ।
ਘਰ ਨੂੰ ਚੱਲੇ।
ਹੁਣ ਦੇਖਦੇ ਆ ਅੱਗੇ ਦਾ ਕੀ ਮਾਹੌਲ ਚਾਲ ਆ, ਮਿਲਦੇ ਆ ਅੱਗੇ ਜਾ ਕੇ।
ਉਹ ਦੇਖ ਕਿੰਨੀ ਤੇਜ਼ ਜਾਂਦਾ ਉਹਦੇ।
ਕੌਣ?
ਸੁੱਖਾ ਗੱਡੀ ਕੋਲ।
ਆਓ ਜੀ।
ਗਿਆਨੀ ਤਕੜੇ ਉਹ ਰੱਖਦਾ ਨਾਲ।
ਲੈ ਵੀ
ਅਕਾਲ।
ਅਕਾਲ।